ਗੱਲ ਕਰਨ ਜਾ ਰਹੇ ਹਾਂ ਗਿੱਦੜਬਾਹਾ ਦੀ। ਗਿੱਦੜਬਾਹਾ ਦੇ ਜਿਮਨੀ ਚੋਣਾਂ ਨੂੰ ਲੈ ਕੇ ਕੱਲ੍ਹ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉੱਥੇ ਹੀ CM ਮਾਨ, ਪੰਜਾਬ ਦੇ ਮੁੱਖ ਮੰਤਰੀ, ਪਹੁੰਚੇ ਸੀ, ਪਰ ਉੱਥੇ ਹੀ ਆਂਗਨਵਾੜੀ ਵਰਕਰਾਂ ਦੀ ਨਾਲ ਖਿੱਚਾ ਧੂਈ ਅਤੇ ਕਿਸ ਤਰ੍ਹਾਂ ਦੇਖੋ ਚੁੰਨੀਆਂ ਖਿੱਚੀਆਂ ਜਾ ਰਹੀਆਂ ਪੁਲਿਸ ਵੱਲੋਂ। ਤੇ ਲਗਾਤਾਰ ਅ, ਬਦਲਾਵ ਵਾਲੀ ਸਰਕਾਰ ਜਿਹੜੀ ਕਹੀ ਜਾਂਦੀ, ਆਪਦੇ ਆਪ ਨੂੰ ਇਮਾਨਦਾਰ ਕਿਹਾ ਜਾਂਦਾ ਸੀਗਾ, ਪਰ ਉੱਥੇ ਹੀ ਲੋਕਾਂ ਨਾਲ ਧੱਕਾਸ਼ਾਹੀ, ਧੱਕਾ ਮੁੱਕੀਆਂ ਹੁੰਦੀਆਂ ਦੇਖ ਲਓ। ਇਹ ਪੰਜਾਬ ਪੁਲਿਸ ਦੀਆਂ ਮੁਲਾਜ਼ਮਾਂ ਨੇ, ਪਰ ਇਹ ਵੀ ਕੀ ਕਰਨ, ਇਹਨਾਂ ਦੇ ਹੱਥ ਵੱਸ ਵੀ ਕੁਝ ਨਹੀਂ ਹੈ, ਕਿਉਂਕਿ ਇੱਥੇ ਪੰਜਾਬ ਦੇ ਗੌਰਮੈਂਟ ਦੇ CM ਮਾਨ ਆ ਜਾਣ ਤਾਂ ਉੱਥੇ ਦਾ ਫਿਰ ਪੁਲਿਸ ਦੇ ਹੱਥ ਵੀ ਕੁਝ ਨਹੀਂ ਰਹਿੰਦਾ। ਪੁਲਿਸ ਵੀ ਕਹਿੰਦੀ ਹੈ ਪੱਬਾਂ ਦੇ ਭਾਰ ਹੋ ਜਾਂਦੀ ਹੈ ਤੇ ਪੁਲਿਸ ਦੇ ਸਿਰ ਤੇ ਵੀ ਭਾਰ ਬਣ ਜਾਂਦਾ ਹੈ ਕਿ ਕੋਈ ਵਿਰੋਧ ਕਰਨ ਵਾਲਾ ਆ ਗਿਆ, ਕਿਤੇ ਸਾਡੇ ਤੇ ਨਾ ਕੋਈ ਐਕਸ਼ਨ ਆ ਜਾਏ, ਤਾਂ ਇਹਨਾਂ ਨੂੰ ਪਹਿਲਾਂ ਹੀ ਹਿਰਾਸਤ ਵਿੱਚ ਲਿੱਤਾ ਜਾਵੇ। ਹਜੇ ਤਾਂ CM ਮਾਨ ਹੈਲੀਪੈਡ ਤੋਂ ਨਹੀਂ ਉਤਰੇ ਸੀ, ਪਰ ਇਹਨਾਂ ਨੂੰ ਤਾਂ ਪਹਿਲਾਂ ਹੀ ਜਿਹੜਾ ਅਰੈਸਟ ਕਰ ਲਿਆ ਗਿਆ ਸੀ, ਹਿਰਾਸਤ ਵਿੱਚ ਲੈ ਕੇ ਮਲੋਟ ਦੇ ਸਿਟੀ ਥਾਣਾ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਕੁਛ ਜਦੋਂ CM ਮਾਨ ਅ, ਇੱਥੋਂ ਦੀ ਤਾਂ ਕਾਫੀ ਦੇਰ ਬਾਅਦ ਉਹਨਾਂ ਨੂੰ ਰਿਹਾ ਵੀ ਕੀਤਾ ਗਿਆ। ਪਰ ਦੇਖਣਾ ਇਹ ਹੋਊਗਾ ਕਿ ਲਗਾਤਾਰ ਬਦਲਾਅ ਵਾਲੀ ਸਰਕਾਰ ਇਹਨਾਂ ਦੀਆਂ ਮੰਗਾਂ ਤੇ ਗੌਰ ਕਿਉਂ ਨਹੀਂ ਕਰਦੀ, ਕਿਉਂਕਿ ਜਿੱਥੇ ਵੀ CM ਮਾਨ ਜਾਂਦੇ ਨੇ ਜਾਂ ਫਿਰ ਅਗਰ ਹੁਣ ਤੀਹ ਤਰੀਕ ਨੂੰ, ਅਗਲੀ ਤੀਹ ਤਰੀਕ ਨੂੰ CM ਮਾਨ ਆਉਣਗੇ, ਤਾਂ ਲਗਾਤਾਰ ਵਿਰੋਧ ਆ ਜਿਹੜਾ ਲਗਾਤਾਰ ਜਾਰੀ। ਕਿਸ ਤਰ੍ਹਾਂ ਦੇਖੋ ਪੁਲਿਸ ਨਾਲ ਧੱਕਾਸ਼ਾਹੀ, ਧੱਕਾ ਮਾਰਦੀ ਪੁਲਿਸ ਹੈ, ਧੱਕਾ ਮੁੱਕੀ ਹੁੰਦੀ ਪੁਲਿਸ ਹੈ, ਉਹ ਨਜ਼ਰ ਆਈ ਹੈ। ਤਾਂ ਲਗਾਤਾਰ ਦੀਆਂ ਤਸਵੀਰਾਂ ਨੇ ਜਿਹੜੀਆਂ ਅ, ਪੰਜਾਬ ਪੁਲਿਸ ਦੀਆਂ ਮੁਲਾਜ਼ਮਾਂ ਨੇ, ਉਹਨਾਂ ਵੱਲੋਂ ਧੱਕਾ ਮਾਰੀ, ਧੱਕੇ ਨਾਲ ਜੋ ਕਿ ਪੰਜਾਬ ਪੁਲਿਸ ਦੀ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ। ਤਾਂ ਤਮਾਮ ਤਸਵੀਰਾਂ ਗਿੱਦੜਬਾਹਾ ਦੀਆਂ ਨੇ, ਜਿੱਥੇ ਕਿ ਅ, ਬੀਤੀ ਕੱਲ੍ਹ ਲਗਾਤਾਰ ਗਿੱਦੜਬਾਹਾ ਤੋਂ ਜੋ ਆਂਗਣਵਾੜੀ ਵਰਕਰਾਂ ਆਪਦੇ ਹੱਕਾਂ ਲਈ ਉੱਥੇ ਪਹੁੰਚੀਆਂ ਸੀ, ਮੰਗ ਪੱਤਰ ਦੇਣ ਪਹੁੰਚੀਆਂ ਸੀ, ਪਰ ਪੁਲਿਸ ਵੱਲੋਂ ਲਗਾਤਾਰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ, ਪਰ ਧੱਕਾ ਮੁੱਕੀ ਉਹ ਫਿਰ ਵੀ ਆਪਣੀ ਹਾਰ ਨਹੀਂ ਮੰਨਦੇ। ਉਹ ਦੇਖੋ ਕਿਸ ਤਰ੍ਹਾਂ ਉਹਨਾਂ ਨਾਲ ਅ, ਧੱਕਾ ਮੁੱਕੀ ਕੀਤੀ ਜਾ ਰਹੀ ਹੈ ਲਗਾਤਾਰ। ਅ, ਜਿਹੜੀ ਪੁਲਿਸ ਵੱਲੋਂ ਧੱਕਾ ਮੁੱਕੀ ਹੁੰਦੀ ਹੈ ਤਾਂ ਲਗਾਤਾਰ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਉਹਨਾਂ ਨੂੰ ਮਲੋਟ ਦੇ ਸਿਟੀ ਥਾਣਾ ਦੇ ਵਿੱਚ ਬਿਠਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਕੁਝ ਦੇਰ ਬਾਅਦ ਕੱਲ੍ਹ ਸ਼ਾਮ ਨੂੰ ਰਿਹਾ ਵੀ ਕੀਤਾ ਗਿਆ। ਤਾਂ ਇਹ ਕਾਰਵਾਈ ਕੱਲ੍ਹ ਜਦੋਂ CM ਮਾਨ ਗਿੱਦੜਬਾਹਾ ਪਹੁੰਚੇ ਡਿੰਪੀ ਢਿੱਲੋਂ ਨੂੰ ਸ਼ਾਮਲ ਕਰਵਾਉਣ ਲਈ, ਉਸ ਸਮਾਂ ਦੀ ਹੈ ਜਿੱਥੇ ਕਿ ਅ, ਪੁਲਿਸ ਕੋਲ ਦੀ ਵੱਡੀ ਜਿਹੜੀ ਕਾਰਵਾਈ, ਕਈ ਜਗ੍ਹਾ ਤੇ ਪ੍ਰਦਰਸ਼ਨ ਹੋਏ, ਪਰ ਪੁਲਿਸ ਨੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਧਮਕਾਉਣ ਦੀ ਕੋਸ਼ਿਸ਼ ਕੀਤੀ, ਜੋ ਗੱਲਾਂ ਸਾਹਮਣੇ ਆਈਆਂ ਨੇ। ਲਗਾਤਾਰ ਇਹ CM ਮਾਨ ਆਮ ਲੋਕਾਂ ਦੀ ਸਰਕਾਰ ਕਹਿੰਦੇ ਸੀ, ਬਦਲਾਵ ਦੀ ਸਰਕਾਰ ਕਹਿੰਦੇ ਸੀ, ਪਰ ਆਮ ਲੋਕਾਂ ਨਾਲ ਗੱਲ ਕਰਨ ਤੋਂ ਕਿਉਂ ਭੱਜਦੀ ਹੈ ਇਹ ਸਰਕਾਰ? ਇਹ ਗੱਲਾਂ ਅਹਿਮ ਬਣੀਆਂ ਹੋਈਆਂ। ਤਾਂ ਦੇਖੋ ਕਿਸ ਤਰ੍ਹਾਂ ਆਂਗਣਵਾੜੀ ਵਰਕਰਾਂ ਦੇ ਨਾਲ ਧੱਕਾ ਹੋ ਰਿਹਾ। ਆਪਣੇ ਹੱਕ ਮੰਗਣ ਲਈ ਲਗਾਤਾਰ ਆਂਗਣਵਾੜੀ ਵਰਕਰ ਜਿਹੜੀਆਂ ਉਹ ਉਹ ਧਰਨੇ ਪ੍ਰਦਰਸ਼ਨਾਂ ਤੇ ਉਤਰੀਆਂ ਹੋਈਆਂ, ਮੰਗ ਪੱਤਰ ਦੇ ਰਹੀਆਂ ਸੀ, ਪਰ ਲਗਾਤਾਰ ਉਹਨਾਂ ਦੇ ਮੰਗ ਪੱਤਰਾਂ ਤੇ ਸੁਣਵਾਈ ਵੀ ਨਹੀਂ ਹੁੰਦੀ ਨਜ਼ਰ ਆਈ। ਤਾਂ ਅਹਿਮ ਗੱਲਾਂ ਇਹ ਜਾਣਨੀਆਂ ਬਹੁਤ ਜ਼ਰੂਰੀ ਹੈ ਕਿ ਕਿਉਂ ਇਹ ਧੱਕਾ ਹੋ ਰਿਹਾ, ਆਖਿਰਕਾਰ ਕੀ ਹੈ ਸੱਚ, ਆਖਿਰਕਾਰ ਪੰਜਾਬ ਪੁਲਿਸ ਦੇ ਪੱਬਾਂ ਤੇ ਭਾਰ ਕਿਉਂ।